धूरी के नज़दीकी गांव ककड़वाल में सरपंची के इलेक्शन की रंजिश ने खूनी रूप ले लिया। पवित्र सिंह पुत्र तेजा सिंह का अपने पड़ोसी सरबजीत सिंह पुत्र गुरिंदरजीत सिंह उर्फ पप्पू से पुराना झगड़ा चल रहा था। जानकारी के मुताबिक बीती रात दोनों के बीच कहासुनी के बाद विवाद बढ़ गया। इसी दौरान सरबजीत सिंह ने पवित्र सिंह पर गोली चला दी। गंभीर हालत में ग्रामीणों ने घायल पवित्र सिंह को सिविल अस्पताल धूरी पहुंचाया, जहां डॉक्टरों ने उसे मृतक घोषित कर दिया। डॉक्टरों के अनुसार गोली सीने में लगने के कारण उसकी मौत मौके पर ही हो गई थी। आओ देखते हैं पूरी रिपोर्ट।
ਅੱਛਾ, ਕੀ ਵਾਰਦਾਤ ਹੋਈ ਹੈ ਜੀ?
ਬਾਤ ਇਹ ਬੰਦੇ ਕੋਲ ਜੀ ਦਰਖਾਸਤ ਦਿੰਦੇ ਆ, ਮਿੰਨਤਾਂ ਕਰਦੇ ਵੀ ਭਾਈ ਬੰਦੇ ਪਰਚਾ ਪਾ ਦੇ, ਪਰਚਾ ਨਹੀਂ ਪਾਇਆ ਬੰਦੇ, ਰੁਪਈਏ ਖਾਂਦਾ ਰਿਹਾ।
ਕੌਣ?
ਇਹ ਬੰਦਾ ਜਿਹੜਾ ਹੁਣ ਆ।
ਅੱਛਾ, ਜਿਹੜਾ ਮਰਿਆ ਉਹ ਕੀ ਲੱਗਦਾ ਤੁਹਾਡਾ?
ਉਹ ਆਪਣਾ ਅਸੀਂ ਮੈਂਬਰ ਆ ਜੀ। ਅੱਛਾ। ਤੇ ਉਹ ਮੈਂਬਰ ਉਹ ਵੀ ਸੀ।
ਅੱਛਾ।
ਮੈਂਬਰ ਉਹ ਵੀ ਸੀਗਾ।
ਕਿਹੜਾ ਪਿੰਡ ਹੈ ਜੀ?
ਕੱਕੜਵਾਲ।
ਅੱਛਾ।
ਕੱਕੜਵਾਲ।
ਕੀ ਗੱਲਬਾਤ ਹੋਈ ਹੈ ਉਹਨਾਂ ਦੀ?
ਗੱਲਬਾਤ ਕੁਝ ਨਹੀਂ ਹੋਈ, ਬਸ ਅੱਜ ਦੁਪਹਿਰੇ ਵੀ ਇਕੱਠੇ ਤੇ।
ਅੱਛਾ।
ਬਸ ਖਾਂਦਾ ਪੀਂਦਾ ਹੁੰਦਾ ਉਹ ਬਸ। ਇਹ ਵੀ ਕੋਈ ਸਿਰਫ ਬੈਰ ਹੁੰਦਾ ਜੀ ਵੀ। ਕੋਈ ਨਾ ਕੋਈ ਐਡੀ ਕੋਈ ਰੰਜਿਸ਼ ਸੀ ਨਹੀਂ ਕੋਈ।
ਅੱਛਾ।
ਕੋਈ ਬਾਤ ਨਹੀਂ ਬਸ।
ਤੁਸੀਂ ਉਹਨੂੰ ਪਰਚੇ ਦਾ ਨਾਮ ਲਿਆ ਵੀ ਪਰਚਾ ਆਪ ਕਰਦੇ, ਪਰਚਾ ਕਰਦੇ, ਉਹਦੇ ਬਾਰੇ।
ਆਹ ਬੰਦਾ ਜਿਹੜਾ ਪੁਲਿਸ ਵਾਲਾ ਜੀ, ਉਹਨੂੰ ਰੁਪਈਏ ਖਾਂਦਾ ਰਿਹਾ ਬੰਦਾ ਜੀ। ਆਹ ਬੰਦੇ ਸੱਤ ਅੱਠ ਤਾਂ ਇੱਥੇ ਹੀ ਖੜੇ ਹੋਣਗੇ, ਜਿਹਨਾਂ ਰੁਪਈਏ ਖਾਂਦਾ ਰਿਹਾ ਬੰਦਾ। ਉਹ ਪਰਿਵਾਰ ਆ ਗਿਆ, ਪਰਿਵਾਰ ਨੂੰ।
ਨਹੀਂ, ਜਿਹੜਾ ਮਤਲਬ ਕਿ ਗੋਲੀ ਵੱਜੀ ਆ, ਉਹ ਘਰੇ ਆ ਕੇ ਮਾਰੀ ਆ?
ਉਹ ਤਾਂ ਬੰਦਾ ਭਗੌੜਾ ਜੀ, ਉਹ ਤਾਂ ਬੰਦਾ, ਉਹਦਾ ਇੱਕ ਉਹ ਤਾਂ ਪਿਆ ਉਰੇ ਜਿਹੜਾ ਪਿਆ।
ਨਹੀਂ, ਜਦੋਂ ਪਹਿਲਾਂ
ਜਿਹੜੀ ਗੋਲੀ ਵੱਜੀ ਆ।
ਉਹਦਾ ਪਿਆ ਵਿਚਾਰਾ।
ਜਦੋਂ ਪਹਿਲਾਂ ਲੜਾਈ
ਘਰੇ ਆ ਕੇ ਮਾਰੀ ਆ?
ਉਹ ਇਹ ਘਰੇ ਜਾ ਕੇ, ਹਾਂ।
ਅੱਛਾ।
ਜਦੋਂ ਕੋਈ ਪਹਿਲਾਂ ਲੜਾਈ ਹੋਈ ਸੀ 2 ਮਹੀਨੇ ਪਹਿਲਾਂ, ਉਦੋਂ ਕੀ ਮਸਲਾ
ਇਹ ਬੰਦੇ ਜੀ ਮਿੰਨਤਾਂ ਕਰਦੇ ਆ, ਸਰਪੰਚ ਇਹ ਬੰਦੇ ਵੀ ਅੰਦਰ ਮੈਂਬਰ ਸਾਹਿਬ ਹੁੰਦਾ। ਅਸੀਂ ਮਿੰਨਤਾਂ ਕਰਦੇ ਵੀ ਉੱਤੇ ਪਰਚਾ ਪਾ ਦੇ ਵੀ ਉਹਨੂੰ ਪੂਰ ਦਾ ਕੱਪ ਕਰ ਦੇ ਮਾੜੀ ਮੋਟੀ ਵੀ ਮਾੜਾ ਡਰ ਜੂ। ਮੈਂ ਤਾਂ ਜ਼ਹਿਰ ਦਾ ਪਿੰਡ ਦਾ।
ਵੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਨਹੀਂ?
ਆਹ ਬੰਦਾ ਰੁਪਈਏ ਅੰਦਰ ਆ ਜਿਹੜਾ ਅੰਦਰ ਬੈਠਾ ਗਾ।
ਕੀ ਨਾਮ ਆ ਉਹਦਾ?
ਉਹ ਤਾਂ ਪਤਾ ਨਹੀਂ ਨਾਮ ਕੀ ਹੈ, ਨਾਮ ਦਾ ਜੀ।
ਨਰਿੰਦਰ, ਨਰਿੰਦਰ। ਉਹਨੂੰ ਕਿਹਾ ਸੀ ਵੀ ਰਾਤ ਜਮ੍ਹਾਂ ਕਰਾ। ਦੀਪ ਭਾਈ।
ਦੀਪ, ਮਸਲਾ ਕੀ ਹੋਇਆ ਅੱਜ ਜਿਹੜਾ ਕੱਕੜਵਾਲ?
ਪਹਿਲਾਂ ਹੀ ਦੇਖੋ, ਇਹ ਬੰਦਾ ਜਿਹੜਾ ਸਰਬਜੀਤ ਸੀਗਾ ਜੀ, ਇਹ ਗਾਲਾਂ ਗੂਲਾਂ ਕੱਢਦਾ ਸੀ ਪਹਿਲਾਂ।
ਸਰਬਜੀਤ ਕੌਣ?
ਸਰਬਜੀਤ ਸਾਡੇ ਪਿੰਡੋਂ ਸੀਗਾ ਜੀ, ਜੈਲਦਾਰ ਕਹਿੰਦੇ ਨੇ।
ਅੱਛਾ।
ਉਹ ਮੰਨ ਲਾ ਬਾਹਲੇ ਵਾਰ ਗਾਲਾਂ ਕੱਢ ਗਿਆ, ਬਾਈ ਸੀ ਨਰਮ। ਠੀਕ ਹੈ ਜੀ, ਜਦ ਬਾਹਲੇ ਵਾਰ ਗਾਲਾਂ ਕੱਢ ਗਿਆ, ਮੰਨ ਲਓ ਇਹਨੂੰ ਤਿੰਨ ਚਾਰ ਵਾਰ ਰਿਟਨ 'ਚ ਲਿਖ ਕੇ ਦੇ ਕੇ ਆਏ ਨਰਿੰਦਰ ਨੂੰ ਵੀ ਤੂੰ ਇਹ ਤੋਂ ਵੀ ਇਹ ਜਿਹੜੀ ਰਾਫਲ ਆ ਵੀ ਉਹ ਗੱਡੀ 'ਚ ਰੱਖਦਾ। ਸਾਨੂੰ ਬੰਦਿਆਂ ਨੇ ਦੱਸਿਆ ਵੀ ਇਹ ਗੱਡੀ 'ਚ ਤਾਂ ਰਾਫਲ ਰੱਖ ਲੈਂਦਾ, ਵੀ ਇਹਨੂੰ ਤੂੰ ਕਹਿ ਕੇ ਜਮ੍ਹਾਂ ਕਰਵਾ ਦੇ, ਪਰ ਇਹਨੇ ਜਮ੍ਹਾਂ ਨਹੀਂ ਕਰਾਈ। ਇਹਦੇ ਨਾਲ ਦਾਰੂ ਵੀ ਪੀਂਦਾ ਰਿਹਾ।
ਜਿਹਨੇ ਗੋਲੀ ਮਾਰੀ?
ਜਿਹਨੇ ਗੋਲੀ ਮਾਰੀ ਆ, ਨਰਿੰਦਰ ਦੇ ਨਾਲ ਬੈਠ ਕੇ ਪੀਂਦਾ ਰਿਹਾ ਦਾਰੂ ਦੂਰੂ।
ਕੀ ਨਾਮ ਸੀ ਉਹਦਾ? ਸਰਬਜੀਤ?
ਸਰਬਜੀਤ ਜੀ। ਤੇ ਅਸੀਂ ਜੀ, ਮੈਂ ਸਰਪੰਚ ਸਾਹਿਬ ਦੇ ਨਾਲ ਹੁੰਦਾ ਜੀ ਪਿੰਡੋਂ, ਮੇਰੇ ਘਰ ਦਾ ਚਲੋ ਕੋਈ ਮਸਲਾ ਸੀ, ਮੈਂ ਉੱਥੇ ਗਿਆ ਤੇ ਸਰਬਜੀਤ ਮੈਂ ਉੱਥੇ ਨਾਲ ਬੈਠਾ ਦੇਖਿਆ ਆਪ ਇਹਦੇ ਨਰਿੰਦਰ ਦੇ। ਠੀਕ ਹੈ ਜੀ, ਇਹਨੇ ਪੈਸੇ ਵੀ ਲੈਂਦਾ ਜੀ, ਮੰਨ ਲਓ ਇਹ ਤੋਂ ਪੈਸੇ ਪੂਸੇ ਲੈਤੇ ਹੋਣਗੇ, ਮੰਨ ਲਓ ਇਹ ਤੇ ਕਾਰਵਾਈ ਕੋਈ ਨਹੀਂ ਕਰੀ ਇਹਨੇ। ਮੰਨ ਲਓ ਰਿਟਨ 'ਚ ਵੀ ਇਹਨੂੰ ਤਿੰਨ ਚਾਰ ਵਾਰ ਦੇ ਕੇ ਆਏ ਨਰਿੰਦਰ ਨੂੰ, ਪੰਚਾਇਤ ਵੱਲੋਂ ਵੀ ਲਿਖ ਕੇ ਇਕੱਠੇ ਬੈਠ ਕੇ ਮੀਟਿੰਗ ਹੋਈ, ਦਫ਼ਤਰ ਉੱਥੇ ਹੀ ਸਾਡਾ ਬਣਿਆ ਹੋਇਆ, ਦਫ਼ਤਰ 'ਚ ਮੀਟਿੰਗ ਹੋਈ ਵੀ ਇਹਨੂੰ ਕਹਿ ਕੇ ਵੀ ਇਹਦੀ ਰਾਫਲ ਜਮ੍ਹਾਂ ਕਰਾਓ, ਪਰ ਇਹਨਾਂ ਨੇ ਕੁਝ ਨਹੀਂ ਕਰਿਆ।
ਜਦੋਂ ਆਪਾਂ ਕੋਈ ਥਾਣੇ 'ਚ ਰਿਟਨ ਰਿਪੋਰਟ ਦਿੰਦੇ ਆ, ਉਹਦੇ ਵੀ ਤੁਸੀਂ ਕਾਪੀ ਨਾਲ ਗਈ ਆ?
ਹਾਂ, ਪਈ ਹੈ ਜੀ, ਪਈ ਹੈ ਕਾਪੀ ਆਪਣੀ।
ਸਾਈਡ ਕਾਪੀ ਆ ਉਹ?
ਹਾਂ, ਪਈ ਹੈ, ਇੱਕ ਪਈ ਹੈ। ਮਤਲਬ ਮੈਂ ਦੇਖ ਲੂੰਗਾ ਦਫ਼ਤਰ 'ਚ। ਹੁਣ ਬਾਈ ਨੂੰ ਪਤਾ ਹੀ ਸਾਰੀਆਂ ਗੱਲਾਂ ਦਾ, ਹੁਣ ਮੈਨੂੰ ਨਹੀਂ ਨਾ ਪਤਾ ਵੀ ਕਿੱਥੇ ਰੱਖੀ ਹੋਈ ਨੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਦੁਪਹਿਰੇ ਇਹਦੇ ਨਾਲ ਸੀਗਾ, ਉਸ ਤੋਂ ਬਾਅਦ ਇਹ ਇਕੱਠੇ ਗਏ ਨੇ?
ਹਾਂ, ਕਿੱਥੇ?
ਕਿਤੇ ਵੀ ਗਏ ਨੇ ਜਾਂ ਲੜਾਈ ਹੋਈ ਆ ਕੋਈ?
ਨਾ ਨਾ, ਇਹ ਜੀ ਜਦੋਂ ਲੜਾਈ ਕੋਈ ਨਹੀਂ ਹੋਈ ਤੇ ਇਹਨੇ ਗਾਲਾਂ ਕੱਢੀਆਂ ਸਰਬਜੀਤ ਨੇ।
ਅੱਛਾ। ਹਾਂ ਹਾਂ ਹਾਂ
ਮੈਂ ਘਰੇ ਸਕੂਟਰੀ ਖੜਾਉਣ ਆਇਆ ਸੀ ਬਾਈ ਕੇ ਘਰੇ, ਇਹਨੇ ਬਾਈ ਹਜੇ ਆਪਦਾ ਗੇਟ ਖੋਲ੍ਹ ਗਿਆ, ਇਹ ਰਫਲ ਮੂਹਰੇ ਭੰਨੀ ਸੰਨੀ ਖੜਾ ਸੀ, ਇਹਨੇ ਗੋਲੀ ਮਾਰੀ ਅੰਦਰ ਵੜ ਕੇ।
ਹਾਂ।
ਤੇਰੇ ਅੱਖੀਂ ਦੇਖੇ ਹੋਇਆ ਸਾਰਾ ਕੁਝ।
ਹਾਂ।
ਸਰ, ਇੱਕ ਅੱਜ ਕਤਲ ਦਾ ਮਸਲਾ ਇੱਥੇ ਆਇਆ ਹਸਪੀਟਲ ਦੇ ਵਿੱਚ, ਕੀ ਇਹ ਸਾਰਾ ਮਸਲਾ ਦੱਸੋਗੇ?
ਹਾਂਜੀ, ਅੱਜ ਸਾਡੇ ਤਕਰੀਬਨ 9 ਵਜੇ ਇਹ ਪਿੰਡ ਕੱਕੜਵਾਲ ਦੇ ਵਿੱਚ ਵਾਰਦਾਤ ਹੋਣ ਤੋਂ ਬਾਅਦ ਇੱਥੇ ਡੈੱਡ ਬੋਡੀ ਲੈ ਕੇ ਆਏ ਸੀਗੇ ਪਵਿੱਤਰ ਸਿੰਘ ਸਨ of Tejinder Singh ਦੀ। 54 ਕੁ ਸਾਲ ਇਹਨਾਂ ਦੀ ਉਮਰ ਹੈਗੀ ਆ ਤੇ ਇਹਨਾਂ ਦੇ ਨਾਲ ਦੇ ਜਿਹੜੇ ਬੰਦੇ ਆ, ਉਹਨਾਂ ਦੇ ਅਨੁਸਾਰ ਇਹਦੇ ਗਨ ਸ਼ਾਟ ਇੰਜਰੀ ਕਰਕੇ ਡੈਥ ਹੋਈ ਇਹਨਾਂ ਦੇ ਵੀ ਗੋਲੀ ਨਾਲ ਕਤਲ ਹੋਇਆ ਇਹਨਾਂ ਦਾ ਤੇ ਛਾਤੀ ਦੇ ਵਿੱਚ ਗੋਲੀ ਲੱਗੀ ਹੈ। ਇਸ ਤੋਂ ਇਲਾਵਾ ਫਿਲਹਾਲ ਪੁਲਿਸ ਦੀ ਛਾਣਬੀਨ ਚੱਲ ਰਹੀ ਹੈ ਵੀ ਜਿਹੜੇ ਬੰਦਿਆਂ ਨੇ ਕੀਤਾ ਹੈਗਾ, ਉਹਨਾਂ ਨੂੰ ਪੁਲਿਸ ਉਹਦੇ ਬਾਰੇ ਪਤਾ ਲਵਾ ਰਹੀ ਹੈ ਵੀ ਕਿਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਸਰ, ਮਤਲਬ ਫਸਟ ਟਾਈਮ ਜਿਹੜੀ ਇੰਸਪੈਕਸ਼ਨ ਹੁੰਦੀ, ਉਹਦੇ ਵਿੱਚ ਤੁਹਾਡੇ ਕੋਲ ਆਇਡੈਂਟੀਫਾਈ ਹੋਇਆ ਕਿ ਗੋਲੀ ਲੱਗੀ ਹੈ ਜਿਵੇਂ ਤੇ?
ਹਾਂਜੀ ਹਾਂ, ਜਦੋਂ ਆਏ ਹੈਗੇ ਆ ਤਾਂ ਛਾਤੀ ਦੇ ਵਿੱਚ ਇਹਦੇ ਕਾਫੀ ਵੱਡਾ ਡੂੰਘਾ ਜ਼ਖਮ ਸੀਗਾ ਤੇ ਕਾਫੀ ਖੂਨ ਦੇ ਨਾਲ ਕੱਪੜੇ ਲਿਬੜੇ ਹੋਏ ਸੀ ਤੇ ਬੰਦੇ ਨੂੰ ਜਿਸ ਟਾਈਮ ਐਮਰਜੈਂਸੀ 'ਚ ਲੈ ਕੇ ਆਏ ਤੇ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ।
ਕਿੰਨੀ ਕੁ ਉਮਰ ਦਾ ਸਰ ਸੀਗੇ ਨੇ?
ਉਮਰ ਤਕਰੀਬਨ 54 ਸਾਲ ਦੱਸੀ ਹੈ ਇਹਨਾਂ ਦੇ ਨਾਲ ਦੇ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਕਿ ਕੱਕੜਵਾਲ ਪਿੰਡ 'ਚ ਅੱਜ ਕਰੀਬ 8:45 ਵਜੇ ਰਾਤ ਨੂੰ, ਸ਼ਾਮ ਨੂੰ ਇੱਕ ਵਿਅਕਤੀ ਦੇ ਫਾਇਰ ਆਰਮ ਇੰਜਰੀ ਨਾਲ ਉਹਦਾ ਕਤਲ ਹੋਇਆ ਤੇ ਉਹਦੇ ਸੰਬੰਧ ਪਤਾ ਲੱਗਿਆ ਵੀ ਇਹ ਜਿਹੜਾ ਡੈਥ ਹੋਈ ਹੈ, ਪਵਿੱਤਰ ਸਿੰਘ ਨਾਂ ਦਾ ਬੰਦਾ ਹੈ, ਕਰੀਬ 50-52 ਸਾਲ ਦੀ ਉਮਰ ਹੈ ਉਹਦੀ ਤੇ ਉਹਨੂੰ ਉਹਦਾ ਪੜੋਸੀ ਹੈ ਸਰਬਜੀਤ ਸਿੰਘ, ਇਹਨਾਂ ਦੀ ਕੋਈ ਰੰਜਿਸ਼ ਸੀ ਪਹਿਲਾਂ ਪੰਚਾਇਤੀ ਇਲੈਕਸ਼ਨ ਵੇਲੇ ਆਪਸ 'ਚ ਇਹ ਖੜ੍ਹੇ ਸੀ ਦੂਸਰੇ ਐਂਟੀ ਇਹਨਾਂ ਦੇ ਵਾਈਫਸ ਨੇ ਵੈਸੇ ਤਾਂ ਚਲੋ ਉਹ ਰੰਜਿਸ਼ ਕਰਕੇ ਕੋਈ ਉਹਨਾਂ ਦੀ ਪੁਰਾਣੀ ਚੱਲੀ ਆ ਰਹੀ ਸੀਗੀ ਤੇ ਪਹਿਲਾਂ ਵੀ ਇਹਨਾਂ ਦੀ ਕੰਪਲੇਂਟ ਆਈ ਸੀ, ਉਹਦੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀ ਉਹ ਦੋਸ਼ੀ ਦੇ ਖਿਲਾਫ ਤੇ ਪਰ ਅੱਜ ਉਹਨੇ ਫਾਇਰ ਆਰਮ ਨਾਲ ਉਹ ਬੰਦੇ ਦਾ ਕਤਲ ਕਰ ਦਿੱਤਾ ਤੇ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਅਸੀਂ ਅਰੈਸਟ ਕਰਾਂਗੇ।
ਸਰ, ਪਿੰਡ ਵਾਲਿਆਂ ਦਾ ਇਲਜ਼ਾਮ ਆ ਵੀ ਇੱਕ ਨਰਿੰਦਰ ਸਿੰਘ ਨਾਮ ਦਾ ਜਿਹੜਾ ਆਪਣੇ ਮੁਲਾਜ਼ਮ ਸੀ ਸਰ, ਉਹਦੇ ਉੱਤੇ ਕਾਫੀ ਜ਼ਿਆਦਾ ਹਰੇਕ ਪਿੰਡ ਦੇ ਬੰਦੇ ਵੱਲੋਂ ਇਤਰਾਜ਼ ਜਤਾਇਆ ਗਿਆ ਸਰ।
ਹਾਂਜੀ, ਉਹ ਅਸੀਂ ਵੈਰੀਫਾਈ ਕਰ ਲਾਂਗੇ ਜੇ ਕਿਸੇ ਦਾ ਕੋਈ ਫਾਲਟ ਹੋਇਆ। ਦੇਖੋ, ਉਹ ਬਿਲਕੁਲ ਅਸੀਂ ਵੈਰੀਫਾਈ ਕਰਕੇ ਉਹਦਾ ਐਕਸ਼ਨ ਲਵਾਂਗੇ ਤੇ ਜੋ ਵੀ ਸਾਨੂੰ ਲਿਖਾਉਣਗੇ ਅਸੀਂ ਉਹਨੂੰ ਵੈਰੀਫਾਈ ਜ਼ਰੂਰ ਕਰਾਂਗੇ। ਅਸੀਂ ਡਿਪਾਰਟਮੈਂਟ ਐਕਸ਼ਨ ਲਵਾਂਗੇ ਬਿਲਕੁਲ ਜੇ ਕੋਈ ਉਹਦਾ ਕੋਈ ਫਾਲਟ ਹੋਇਆ।
ਸਰ, ਪੰਚਾਇਤ ਵੱਲੋਂ ਵੀ ਕਈ ਵਾਰ ਐਪਲੀਕੇਸ਼ਨ ਦਿੱਤੀ ਗਈ ਸੀ ਇਸ ਮਸਲੇ ਬਾਰੇ, ਯਾਨੀ ਫਿਰ ਵੀ ਨਹੀਂ ਗੌਰ ਕੀਤੀ ਗਈ।
ਹਾਂਜੀ, ਦੇਖੋ, ਮੈਂ ਇਹ ਚੀਜ਼ ਵੀ ਹੁਣ ਦੇਖੋ ਰਾਤ ਦਾ ਟਾਈਮ ਹੈ, ਇਹ ਵੀ ਅਸੀਂ ਚੈੱਕ ਕਰ ਲਾਂਗੇ। ਇਹ ਸਾਨੂੰ ਪਤਾ ਲੱਗਿਆ ਵੀ ਪ੍ਰੀਵੈਂਟਿਵ ਐਕਸ਼ਨ ਉਹਦੇ ਖਿਲਾਫ 751 ਵਗੈਰਾ ਦੀ ਕਾਰਵਾਈ ਤਾਂ ਹੋ ਗਈ ਸੀਗੀ ਤੇ ਬਾਕੀ ਜੇ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਉਹਨੇ ਘਟਨਾ ਦਾ ਕੋਈ ਅੰਜਾਮ ਦਿੱਤਾ ਸੀ, ਉਹ ਕਾਰਵਾਈ ਨਹੀਂ ਕੀਤੀ, ਉਹ ਮੈਂ ਚੈੱਕ ਕਰ ਲੂੰ ਹੁਣ ਵੀ ਕੀ ਰਿਕਾਰਡ ਚ ਉਹਦਾ, ਕੀ ਉਹਦੇ ਖਿਲਾਫ ਹੋਰ ਕੀ ਦਰਖਾਸਤ ਸੀਗੀ।